ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਸੁਝਾਅ ਦਿੱਤਾ ਕਿ ਜਿਹੜੀ ਵਾਈਲਡ ਲਾਈਫ ਸੈਂਚੁਰੀ ਬਿਆਸ ਹੈ, ਇਹਨੂੰ ਡੀਨੋਟੀਫਾਈ ਕੀਤਾ ਜਾਵੇ। ਜੇ ਅਸੀਂ ਪੰਜਾਬ ਦੇ ਪਾਣੀਆਂ ਦੇ ਜਿਹੜੇ ਐਕਟ ਆ ਉਹ ਰੱਦ ਕਰ ਸਕਦੇ ਆ, ਡੈਮ ਸੇਫਟੀ ਐਕਟ ਵਿਧਾਨ ਸਭਾ 'ਚ ਲਿਆ ਕੇ ਰੱਦ ਕਰ ਸਕਦੇ ਆ, ਤੇ ਆ ਡੀਨੋਟੀਫਿਕੇਸ਼ਨ ਨਹੀਂ ਪੋਸੀਬਲ? ਪੋਸੀਬਲ ਹੈ। ਇਹਦੇ ਨਾਲ ਪੰਜਾਬ ਦਾ ਸੋਲੂਸ਼ਨ ਨਿਕਲ ਜਾਏਗਾ ਹੜ੍ਹਾਂ ਦਾ। ਅੱਜ ਸਭ ਤੋਂ ਵੱਡੀ ਲੁੱਟ ਪੰਜਾਬ ਦੀ ਯੂਰੀਏ ਦੇ ਨਾਲ ਤੇ ਡੀਏਪੀ ਦੇ ਨਾਲ ਜਿਹੜਾ ਫਾਲਤੂ ਸਮਾਨ ਜ਼ਿਮੀਂਦਾਰ ਨੂੰ ਧੱਕੇ ਨਾਲ ਦਿੱਤਾ ਜਾ ਰਿਹਾ, ਉਹਦੀ ਹੋ ਰਹੀ ਆ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਸਾਡੇ ਨਾਲ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਨਾਲ ਗੱਲਬਾਤ ਕਰਾਂਗੇ। ਇੰਦਰ ਜੀ, ਤੁਸੀਂ ਕੁਝ ਸੁਜੈਸ਼ਨ ਦਿੱਤੇ ਨੇ ਅੱਜ ਸਰਕਾਰ ਨੂੰ ਤੇ ਮੁੱਖ ਮੰਤਰੀ ਪੰਜਾਬ ਐਸਡੀਆਰਐਫ ਦੇ ਜਿਹੜੇ ਨੋਰਮਸ ਨੇ ਉਹਨਾਂ ਦੇ ਵਿੱਚ ਕੁਝ ਤਬਦੀਲੀ ਕਰਨ ਦੀ ਮੰਗ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਵੀ ਕਰਨ ਜਾ ਰਹੇ ਨੇ, ਕਿਵੇਂ ਦੇਖਦੇ?
ਵੇਖੋ ਜੀ, ਜਿਹੜਾ ਸੁਝਾਅ ਮੈਂ ਦਿੱਤਾ ਆ ਕਿ ਹਰ ਬੰਦਾ ਇਹ ਕਹਿ ਰਿਹਾ ਕਿ ਬਿਆਸ ਦਰਿਆ ਨੂੰ ਪੁਰਾਣੇ ਸਮੇਂ ਦੇ ਵਿੱਚ ਇੱਕ ਵਾਈਲਡ ਲਾਈਫ ਸੈਂਚੁਰੀ ਨੋਟੀਫਾਈ ਕਰ ਦਿੱਤਾ ਕਰਤਾ। ਉਹ ਜੇ ਸਰਕਾਰਾਂ ਨੋਟੀਫਾਈ ਕਰ ਸਕਦੀਆਂ ਤੇ ਅੱਜ ਦੀ ਉਹੀ ਕੈਬਨਿਟ, ਜੇ ਪੁਰਾਣੀ ਕੈਬਨਿਟ ਨੇ ਮਤਾ ਪਾਸ ਕੀਤਾ ਸੀ ਤੇ ਅੱਜ ਦੀ ਉਹੀ ਕੈਬਨਿਟ ਉਹਨੂੰ ਡੀਨੋਟੀਫਾਈ ਵੀ ਕਰ ਸਕਦੀ ਆ। ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਸੁਝਾਅ ਦਿੱਤਾ ਕਿ ਜਿਹੜੀ ਵਾਈਲਡ ਲਾਈਫ ਸੈਂਚੁਰੀ ਬਿਆਸ ਹੈ, ਇਹਨੂੰ ਡੀਨੋਟੀਫਾਈ ਕੀਤਾ ਜਾਵੇ। ਜਿੱਦਾਂ ਹੀ ਡੀਨੋਟੀਫਾਈ ਹੋਊਗੀ ਤੇ ਡੀਸਿਲਟਿੰਗ ਹੋਣੀ ਚਾਲੂ ਹੋ ਜਾਊਗੀ। ਜੇ ਅਸੀਂ ਪੰਜਾਬ ਦੇ ਪਾਣੀਆਂ ਦੇ ਜਿਹੜੇ ਐਕਟ ਆ ਉਹ ਰੱਦ ਕਰ ਸਕਦੇ ਆ, ਡੈਮ ਸੇਫਟੀ ਐਕਟ ਵਿਧਾਨ ਸਭਾ 'ਚ ਲਿਆ ਕੇ ਰੱਦ ਕਰ ਸਕਦੇ ਆ, ਤੇ ਆ ਡੀਨੋਟੀਫਿਕੇਸ਼ਨ ਨਹੀਂ ਪੋਸੀਬਲ? ਪੋਸੀਬਲ ਹੈ। ਇਹਦੇ ਨਾਲ ਪੰਜਾਬ ਦਾ ਸੋਲੂਸ਼ਨ ਨਿਕਲ ਜਾਏਗਾ ਹੜ੍ਹਾਂ ਦਾ।
ਉਹ ਤੁਹਾਨੂੰ ਕਹਿ ਵੀ ਰਹੇ ਸੀ ਕਿ ਜੇਕਰ ਕੁਝ ਹੋਰ ਤੁਹਾਡੀਆਂ ਗੱਲਾਂ ਰਹਿ ਗਈਆਂ, ਤੁਸੀਂ ਪਰਸਨਲੀ ਆ ਕੇ ਮਿਲ ਵੀ ਲਿਓ, ਕਿਉਂਕਿ ਤੁਹਾਨੂੰ ਉਹ ਸਮਾਂ ਵੀ ਦਿੰਦੇ ਹੈਗੇ ਨੇ ਤੇ ਤੁਹਾਡੇ ਨਾਲ ਟਿਊਨਿੰਗ ਵੀ ਠੀਕ ਹੈਗੀ ਆ। ਕੋਈ ਸੁਜੈਸ਼ਨ ਤੁਸੀਂ ਵੈਸੇ ਭੇਜੇ ਜਾਂ ਮਿਲੇ?
ਵੇਖੋ, ਮੈਂ ਮਿਲਿਆ ਤਾਂ ਨਹੀਂ ਮੁੱਖ ਮੰਤਰੀ ਸਾਹਿਬ ਨੂੰ, ਪਰ ਵਿਧਾਨ ਸਭਾ ਦੇ ਵਿੱਚ ਹੀ ਮੈਂ ਸਾਰੇ ਸੁਜੈਸ਼ਨ ਦਿੱਤੇ। ਚਾਹੇ ਅੱਜ ਸੀਡ ਐਕਟ ਦੇ ਵਿੱਚ ਅਮੈਂਡਮੈਂਟ ਸੀ, ਉਹਦਾ ਵੀ ਸੁਝਾਅ ਦਿੱਤਾ ਵੀ ਤੁਸੀਂ ਕਹਿੰਦੇ ਹੋ ਵੀ ਬੰਦੇ ਨੂੰ ਅਸੀਂ ਦਸ ਸਾਲ ਦੀ ਸਜ਼ਾ ਕਰ ਦੇਣੀ ਆ ਜਿਹਨੇ ਗਲਤ ਵੇਚਿਆ, ਬਿਲਕੁਲ ਸਹੀ ਹੈ, ਸਹਿਮਤ ਹੈ, ਪਰ ਉਹਦੇ ਤੋਂ ਪਹਿਲਾਂ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਵੀ ਪੂਰੀ ਕਰਨੀ ਪਊਗੀ। ਇਹ ਸਰਕਾਰ ਦੀ ਜ਼ਿੰਮੇਵਾਰੀ ਆ ਕਿ ਕੰਟਰੋਲ ਕਰਨਾ, ਕਿੰਨਾ ਬੀ ਕਿੱਥੇ ਬਣਿਆ, ਕਿੱਥੇ ਗਿਆ, ਤਾਂ ਪਤਾ ਲੱਗੂਗਾ। ਜੇ ਕਣਕ ਦਾ ਬੀ ਦਾ ਕੋਈ ਕੰਟਰੋਲ ਹੈ ਸਰਕਾਰ ਕੋ ਕਿ ਤੀਹ ਲੱਖ ਹੈਕਟਰ ਦੇ ਵਿੱਚ ਕਣਕ ਬੀਜੀ ਜਾਂਦੀ ਆ, ਉਹਦਾ ਬੀ ਕਿੱਥੋਂ ਆਉਂਦਾ? ਲੋਕ ਮੰਡੀਆਂ 'ਚੋਂ ਚੱਕ ਚੱਕ ਮੀਸ ਵੀ ਸਰਕਾਰਾਂ ਹੀ ਲਾਲ ਰੰਗ ਕਰਕੇ ਦੇ ਦਿੰਦੀਆਂ। ਸੋ ਇਹਨਾਂ ਜਿਹੜੇ ਕਾਨੂੰਨ ਹੈ, ਇਹਨਾਂ ਨੂੰ ਤਕੜੇ ਕਰਨਾ ਜ਼ਰੂਰੀ ਆ, ਬਟ ਉਹਦੇ ਨਾਲ ਨਾਲ ਇਹਦਾ ਜਿਹੜੀ ਨੀਂਹ ਆ ਨਾ, ਉਹ ਤਕੜੀ ਕਰਨੀ ਜ਼ਰੂਰੀ ਹੈਗੀ ਆ। ਟ੍ਰੇਸੇਬਿਲਟੀ ਦਾ ਐਕਟ ਹਾਰਟੀਕਲਚਰ ਚ ਲੈ ਕੇ ਆਏ ਸੀ ਆਲੂਆਂ ਵਾਸਤੇ ਕਿ ਟਰੇਸ ਹੋਊਗਾ ਕਿਹੜਾ ਆਲੂ ਕਿਹੜੇ ਖੇਤ ਚੋਂ ਬੀ ਤਿਆਰ ਹੋਇਆ ਉਹਦਾ, ਉਹ ਇੰਪਲੀਮੈਂਟ ਹੀ ਨਹੀਂ ਹੋਇਆ। ਤੇ ਫਿਰ ਇਹਨਾਂ ਚੀਜ਼ਾਂ ਦਾ ਫਾਇਦਾ ਨਹੀਂ। ਬਿੱਲ ਚੰਗਾ, ਬਟ ਇਹਨੂੰ ਹੋਰ ਤਰੀਕੇ ਦੇ ਨਾਲ ਇੰਪਲੀਮੈਂਟ ਕਰਨਾ ਚਾਹੀਦਾ।
ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਚਾਹੇ ਨਕਲੀ ਬੀਜ ਦੀ ਗੱਲ ਹੋਵੇ, ਉਹ ਕਾਫੀ ਕੇਸ ਸਾਹਮਣੇ ਆਏ, ਨੁਕਸਾਨ ਵੀ ਪੰਜਾਬ ਦਾ ਹੁੰਦਾ ਰਿਹਾ, ਚਾਹੇ ਨਕਲੀ ਸਪਰੇਅ ਜਾਂ ਹੋਰ ਜਿਹੜੀਆਂ ਬਿਮਾਰੀਆਂ ਵੀ ਫੈਲੀਆਂ। ਤੇ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਬਿੱਲ ਆਇਆ ਹੈਗਾ, ਇਹ ਸੁਜੈਸ਼ਨ ਤੁਹਾਡੇ ਮੰਨੇ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਨੇ? ਹੋਰ ਵੀ ਕਈ, ਜਦੋਂ ਤੁਸੀਂ ਬੋਲ ਰਹੇ ਸੀ, ਉਹਨਾਂ ਨੇ ਵੀ ਬਾਅਦ ਦੇ ਵਿੱਚ ਬੋਲਿਆ ਕਾਫੀ ਸੁਜੈਸ਼ਨ।
ਮੈਂ ਤਾਂ ਇੱਕ ਹੋਰ ਸੁਝਾਅ ਸਰਕਾਰ ਨੂੰ ਦਿੱਤਾ ਕਿ ਭਾਈ ਅੱਜ ਸਭ ਤੋਂ ਵੱਡੀ ਲੁੱਟ ਪੰਜਾਬ ਦੀ ਯੂਰੀਏ ਦੇ ਨਾਲ ਤੇ ਡੀਏਪੀ ਦੇ ਨਾਲ ਜਿਹੜਾ ਫਾਲਤੂ ਸਮਾਨ ਜ਼ਿਮੀਂਦਾਰ ਨੂੰ ਧੱਕੇ ਨਾਲ ਦਿੱਤਾ ਜਾ ਰਿਹਾ, ਉਹਦੀ ਹੋ ਰਹੀ ਆ। ਵੀਰ ਦੋ ਸੌ ਸੱਠ ਰੁਪਏ ਦਾ ਯੂਰੀਏ ਦਾ ਕੱਟਾ, ਨਾਲ ਉਹਨੂੰ ਨੈਨੋ ਯੂਰੀਆ ਲੈਣੀ ਪੈਂਦੀ ਹੈ ਦੋ ਸੌ ਕੁਛ ਰੁਪਏ ਦੀ। ਡੀਏਪੀ ਦੇ ਕੱਟੇ ਦੇ ਨਾਲ ਛੇ ਸੌ ਤੋਂ ਨੌ ਸੌ ਰੁਪਏ ਦਾ ਹੋਰ ਸਮਾਨ, ਚਾਹੇ ਸਲਫਰ ਹੋਵੇ ਚਾਹੇ ਐਮਓਪੀ ਹੋਵੇ, ਉਹ ਲੈਣਾ ਪੈਂਦਾ ਨੈਨੋ। ਤੇ ਗੱਲ ਇਹ ਆ ਵੀ ਨੈਨੋ ਦੇ ਉੱਤੇ ਸਟੱਡੀ ਕਰੋ ਕਿ ਸਹੀ ਹੈ, ਗਲਤ ਹੈ, ਫਾਇਦਾ ਹੈ, ਨਹੀਂ ਹੈ। ਪੰਜਾਬ ਦੇ ਜ਼ਿੰਮੇਵਾਰ ਜ਼ਿਮੀਂਦਾਰਾਂ ਤੇ ਅੱਜ ਤੇ ਅੱਜ ਦੀ ਡੇਟ 'ਚ ਫਾਲਤੂ ਦਾ ਲੋਡ ਨਾ ਪਾਓ, ਲੁੱਟਿਆ ਜਾ ਰਿਹਾ ਜ਼ਿਮੀਂਦਾਰ। Thank you.
ਤਾਂ ਇਹ ਸਨ ਸਾਡੇ ਨਾਲ ਰਾਣਾ ਇੰਦਰ ਪ੍ਰਤਾਪ, ਸਾਫ਼ ਤੌਰ ਤੇ ਸਰਕਾਰ ਨੂੰ ਸੁਜੈਸ਼ਨ ਦਿੰਦੇ ਨਜ਼ਰ ਆਏ ਕਿ ਅੱਜ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅੱਗੇ ਤੋਂ ਹੜ੍ਹ ਨਾ ਆਉਣ, ਸਰਕਾਰਾਂ ਨੂੰ ਕੀ ਕੁਝ ਕਰਨਾ ਚਾਹੀਦਾ। ਤੇ ਇਸ ਤੋਂ ਇਲਾਵਾ ਸਾਫ਼ ਤੌਰ ਤੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਰਕਾਰ ਵੱਲੋਂ ਜੋ ਬਿੱਲ ਲਿਆਂਦੇ ਗਏ ਨੇ, ਉਹਨਾਂ ਦੇ ਵਿੱਚ ਹੋਰ ਕਈ ਬਦਲਾਵ ਕਰਨ ਦੀ ਜ਼ਰੂਰਤ ਹੈ। ਪੰਜਾਬ ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ jagbani ਲਈ ਵਰੁਣ ਭੱਟ।